ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਤਾਂ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਸਾਨੂੰ ਸਭ ਤੋਂ ਪਹਿਲਾਂ ਤਾਂ ਮਿਲੂਗੀ ਜੀ ਦਾਲ ਦੀ ਰੈਸਪੀ ਦੇਖਣ ਨੂੰ, ਤੇ ਨਾਲ ਦੀ ਨਾਲ ਸਾਨੂੰ ਅਸੀਂ ਅੱਜ ਜਿਹੜੀ ਸ਼ਾਪਿੰਗ ਕਰੀ ਘਰ ਵਾਸਤੇ ਥੋੜ੍ਹੀ ਬਹੁਤੀ, ਤੁਹਾਨੂੰ ਮੈਂ ਉਹ ਵੀ ਦਿਖਾਉਂਗੀ। ਅਸੀਂ ਵੀ ਕਿਆ ਕਰੀਏ, ਸਾਡੇ ਪਰ ਬਾਬਾ ਜੀ ਦੀ ਕਿਰਪਾ ਹੈ ਜੀ। ਬਾਬਾ ਜੀ ਨੇ ਸਾਡੇ ਪਰ ਥੋੜ੍ਹੀ ਸਾਡੇ ਪਰ ਕਿਰਪਾ ਕਰਤੀ ਤੇ ਅਸੀਂ ਇੰਨੇ ਕੁ ਜੋਗੇ ਹੋ ਗਏ ਵੀ ਅਸੀਂ ਆਹ ਸਮਾਨ ਲੈ ਲਿਆ ਜੀ ਅੱਜ। ਤੇ ਮੈਂ ਤੁਹਾਨੂੰ ਉਹ ਦੱਸੂੰਗੀ ਵੀ ਅਸੀਂ ਕਿਆ ਕਿਆ ਸਮਾਨ ਲਿਆ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ, ਤੁਹਾਨੂੰ ਮੈਂ ਬੈਕ ਕੈਮਰੇ ਰਾਹੀਂ ਦਿਖਾਉਂਦੀ ਹੈ ਜੀ ਵੀ ਅਸੀਂ ਕਿਆ ਕਿਆ ਸਮਾਨ ਲੈ ਕੇ ਆਏ ਜੀ। ਤੇ ਲਓ ਜੀ, ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਤੁਹਾਨੂੰ ਪਤਾ ਹੀ ਜਿਵੇਂ ਕਿ ਸੁੱਖ ਨੇ ਕਰੀ ਸੀਗੀ ਸਕੂਲ ਵੀ, ਯਾਨੀ ਇੱਥੇ ਉਹ ਡਿਊਟੀ ਗਏ ਨਹੀਂ ਸੀਗੇ। ਤੇ ਮੈਨੂੰ ਕਾਫੀ ਜਣੇ ਪੁੱਛਦੇ ਸੀਗੇ ਵੀ ਸੁੱਖ ਕਿਆ ਜੌਬ ਕਰਦੇ। ਸੁੱਖ ਲੱਗਿਆ ਜੀ ਥਰਮਲ ਪਲਾਂਟ 'ਚ ਲੱਗੇ ਹੋਏ ਜੀ। ਇਹ ਜਿਹੜਾ ਉਰੇ ਰਾਜਪੁਰੇ ਕੋਲ ਥਰਮਲ ਪਲਾਂਟ ਆ, ਉੱਥੇ ਕਰਦੇ ਜੀ ਜੌਬ। ਤੇ ਮੈਨੂੰ ਕਾਫੀ ਜਣੇ ਪੁੱਛਦੇ ਸੀਗੇ ਵੀ ਕਿੱਥੇ ਕੰਮ ਕਰਦੇ, ਕਿਆ ਜੌਬ ਕਰਦੇ। ਤੇ ਮੈਂ ਤੁਹਾਨੂੰ ਦੱਸਤਾ ਵੀ ਥਰਮਲ ਪਲਾਂਟ 'ਚ ਜੌਬ ਕਰਦੇ ਜੀ ਇਹ। ਤੇ ਚਲੋ ਜੀ, ਹੁਣ ਤੁਹਾਨੂੰ ਅਸੀਂ ਦਿਖਾਉਂਗੇ ਜੀ ਜਿਹੜੀ ਥੋੜ੍ਹੀ ਬਹੁਤੀ ਸ਼ਾਪਿੰਗ ਕਰਕੇ ਲਿਆਏ ਜੀ ਅਸੀਂ ਅੱਜ।
ਹਾਂਜੀ।
ਹੂੰ ਤੇ ਚਲੋ ਸਾਡੇ ਉੱਪਰ ਬਾਬਾ ਜੀ ਦੇ ਥੋੜ੍ਹੀ ਜਿਹੀ ਕਿਰਪਾ ਕਰੀ ਜੀ, ਬਾਬਾ ਜੀ ਸਾਡੇ ਪਰ ਐਂ ਹੱਥ ਬਣਾ ਕੇ ਰੱਖੇ ਤੇ ਅਸੀਂ ਇੰਨੇ ਕੁ ਜੋਗੇ ਹੋ ਗਏ ਵੀ ਅਸੀਂ ਆਹ ਸਮਾਨ ਲੈ ਕੇ ਆ ਹੋ ਗਏ ਵੀ ਅਸੀਂ ਆਹ ਸਮਾਨ ਲੈ ਕੇ ਆਈਏ ਜੀ ਘਰ ਦਾ।
ਹਾਂਜੀ।
ਤੇ ਚਲੋ ਜੀ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਮੈਂ ਤਾਂ ਕਹਿੰਦੀ ਅਸੀਂ ਇੰਨੇ ਜੋਗੇ ਹੋ ਗਏ ਵੀ।
ਬਹੁਤ ਜੀ। ਹਾਂਜੀ, ਮਾਲਕ ਪਰਮਾਤਮਾ ਨੇ ਸਿਰ 'ਤੇ ਹੱਥ ਰੱਖਿਆ ਹੋਇਆ ਜੀ, ਮਹਾਰਾਜ ਪਾਤਸ਼ਾਹ ਨੇ।
ਹਾਂਜੀ। ਹੂੰ ਤੇ ਚਲੋ ਜੀ, ਸਾਨੂੰ ਸਭ ਤੋਂ ਪਹਿਲਾਂ ਤਾਂ ਦੱਸਦੇ ਆ ਜੀ, ਅਸੀਂ ਲੈ ਕੇ ਆਏ ਸੀਗੇ ਜੀ ਆਹ ਗੱਦੇ।
ਹਾਂਜੀ ਹਾਂ। ਵਾਹ।
ਤੇ ਮੈਂ ਤੁਹਾਨੂੰ ਦੱਸਦੀ ਆ ਬੈਕ ਕੈਮਰੇ ਰਾਹੀਂ, ਤੁਸੀਂ ਫੜੋਗੇ ਫੋਨ।
ਲਓ ਜੀ, ਦਿਖਾਉਂਦੇ ਹਾਂ ਤੁਹਾਨੂੰ।
ਤੇ ਲਓ ਜੀ, ਆਹ ਲੈ ਕੇ ਆਏ ਸੀਗੇ ਜੀ ਅਸੀਂ ਅਸੀਂ ਗੱਦੇ ਇੱਕ ਬੈੱਡਾਂ ਦੇ, ਯਾਨੀ ਕਿ ਗੱਦੇ ਮੇਰੇ ਕੋਲ ਪਹਿਲਾਂ ਵੀ ਸੀਗੇ, ਉਹ ਥੋੜ੍ਹੇ ਜਿਹੇ ਖਰਾਬ ਜਿਹੇ ਹੋ ਗਏ ਸੀਗੇ, ਯਾਨੀ ਕਿ ਇਹਨਾਂ ਦੇ ਸਪੰਜ ਸੀਗੇ, ਉਹ ਸਪੰਜ ਵਾਲੇ ਸੀਗੇ, ਉਹ ਥੋੜ੍ਹੇ ਜਿਹੇ ਦਬ ਗਏ ਸੀਗੇ ਤੇ ਫਿਰ ਅਸੀਂ ਚੇਂਜ ਕਰਤੇ ਜੀ ਮੈਂ ਉਹ। ਤੇ ਫਿਰ ਅਸੀਂ ਆਹ ਲੈ ਕੇ ਆਏ ਸੀਗੇ ਜੀ ਨਵੇਂ ਗੱਦੇ। ਤੇ ਤੁਸੀਂ ਦੱਸਿਓ ਮੈਨੂੰ ਕਮੈਂਟਾਂ 'ਚ ਵੀ ਕਿਵੇਂ ਦੇ ਆ। ਇਹ ਟੂ ਟੂ ਇਨ ਵਨ ਹੈ, ਯਾਨੀ ਕਿ ਜਿਵੇਂ ਆਪਾਂ ਨੇ ਇਹਨਾਂ ਨੂੰ ਗਰਮੀਆਂ 'ਚ ਯੂਜ਼ ਕਰਨਾ ਤਾਂ ਅਸੀਂ ਇਹਨਾਂ ਦਾ ਬੈਕ ਦੂਸਰੀ ਸਾਈਡ ਵਾਲਾ ਪਾਸਾ ਯੂਜ਼ ਕਰ ਸਕਦੇ, ਉੱਧਰ ਯਾਨੀ ਕਿ ਹਾਰਡ ਹੈ ਤੇ ਜਿੱਧਰ ਇਹ ਠੰਡ ਵਾਲਾ ਪਾਸਾ ਯਾਨੀ ਕਿ ਸਰਦੀਆਂ ਵਾਲਾ, ਵਿੰਟਰ ਵਾਲਾ, ਤੇ ਇੱਧਰ ਥੋੜ੍ਹਾ ਸੌਫਟ ਹੈ ਯਾਨੀ ਦਬਣੇ ਜਿਹੇ ਵਾਲਾ ਇਹ। ਤੇ ਆਹ ਹੈਗਾ ਜੀ ਸਰਦੀਆਂ ਵਾਲਾ। ਤੇ ਅਸੀਂ ਆਹ ਲੈ ਕੇ ਆਏ ਸੀਗੇ ਜੀ। ਤੇ ਤੁਸੀਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਅਸੀਂ ਵਧੀਆ ਲੈ ਕੇ ਆਏ ਜੀ। ਤੇ ਬਾਕੀ ਥੋੜ੍ਹੀ ਜਿਹੀ ਸ਼ਾਪਿੰਗ ਆਹ ਕਰਕੇ ਲੈ ਕੇ ਆਏ ਜੀ, ਇੱਕ ਡਿਨਰ ਸੈੱਟ ਤੇ ਗੀਜ਼ਰ, ਤੇ ਇੱਕ ਲੈ ਕੇ ਆਏ ਸੀਗੇ ਜੀ ਭਾਂਡੇ ਦੀ ਟੋਕਰੀ। ਤੁਹਾਨੂੰ ਜਿਵੇਂ ਕਿ ਪਤਾ ਹੀ ਵੀ ਮੇਰੀ ਕਿਚਨ 'ਚ ਭਾਂਡੇ ਯਾਨੀ ਮੈਂ ਰੱਖਦੀ ਸੀਗੀ, ਮੈਂ ਛੋਟੀ ਟੋਕਰੀ ਸੀਗੀ, ਉਹ 'ਚ ਰੱਖਦੇ ਸੀਗੇ ਅਸੀਂ, ਤੇ ਉਹ ਹੈ ਨਹੀਂ ਸੀਗੀ। ਤੇ ਅੱਜ ਅਸੀਂ ਲੈ ਕੇ ਆਏ ਜੀ ਭਾਂਡੇ ਦੀ ਟੋਕਰੀ। ਤੇ ਤੁਹਾਨੂੰ ਮੈਂ ਸਾਰਾ ਕੁਝ ਦਿਖਾਉਂਗੀ ਜੀ। ਆਹ ਹੈਗੀ ਜੀ ਭਾਂਡੇ ਦੀ ਟੋਕਰੀ, ਤੇ ਆਹ ਲੈ ਕੇ ਆਏ ਜੀ ਅਸੀਂ ਇੱਕ, ਤੇ ਆਹ ਲੈ ਕੇ ਆਈ ਡਿਨਰ ਸੈੱਟ। ਆਹ ਵੀ ਤੁਹਾਨੂੰ ਮੈਂ ਖੋਲ ਕੇ ਦਿਖਾਉਂਦੀ ਹਾਂ। ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਸ਼ਾਪਿੰਗ ਕਿਵੇਂ ਦੀ ਲੱਗੀ, ਵਧੀਆ ਲੱਗੀ। ਤੇ ਅਸੀਂ ਜੇ ਤੁਹਾਨੂੰ ਤੁਸੀਂ ਕਹੋਗੇ ਤੁਹਾਨੂੰ ਸਾਡੀ ਸ਼ਾਪਿੰਗ ਵਧੀਆ ਲੱਗਦੀ ਤਾਂ ਅਸੀਂ ਤੁਹਾਨੂੰ ਬਲੌਗਾਂ 'ਚ ਦਿਖਾਇਆ ਕਰੂੰਗੇ। ਜੇ ਤੁਸੀਂ ਕਹੋਗੇ ਵੀ ਨਹੀਂ ਵਧੀਆ ਲੱਗਦੀ, ਫਿਰ ਅਸੀਂ ਨਹੀਂ ਦਿਖਾਇਆ ਕਰੂੰਗੇ ਜੀ। ਤੇ ਆਹ ਦੇਖੋ ਜੀ, ਆਹ ਲੈ ਕੇ ਆਈ ਜੀ ਮੈਂ ਇੱਕ ਡਿਨਰ ਸੈੱਟ ਪਲਾਸਟਿਕ ਵਾਲਾ, ਜਿਵੇਂ ਕੋਈ ਮੈਂ ਕਿਹਾ ਜਿਵੇਂ ਘਰ 'ਚ ਕੋਈ ਗੈਸਟ ਵਗੈਰਾ ਆ ਜਾਂਦਾ ਤੇ ਉਹਦੇ ਵਾਸਤੇ ਕੰਮ ਆ ਜਾਂਦਾ ਜੀ ਯੂਜ਼ 'ਚ। ਤੇ ਇਹਦੇ ਹੈਗੇ ਜੀ ਬੱਤੀ ਪੀਸ ਹੈ, ਬੱਤੀ ਪੀਸ ਹੈ ਜੀ ਆਹ। ਤੇ ਦੋ ਇਹਦੇ ਨਾਲ ਇਹ ਹੈ ਜੀ।
ਯਾਨੀ ਸਬਜ਼ੀ ਪਾਉਣ ਵਾਸਤੇ ਡੋਂਗੇ। ਤੇ ਇਹਦਾ ਇੱਕ ਫਾਇਦਾ ਇਹ ਅਸੀਂ ਵੀ ਮੈਂ ਉਹ ਉਹਦੇ ਵਾਸਤੇ ਲੈ ਗਈ, ਜਿਵੇਂ ਅਸੀਂ ਇਹਨੂੰ ਮਾਈਕ੍ਰੋਵੇਵ 'ਚ ਨਾ ਯੂਜ਼ ਕਰਨਾ ਹੋਵੇ ਨਾ, ਤੁਸੀਂ ਇਹ ਬਰਤਨ ਨਾ ਉਹਦੇ 'ਚ ਵੀ ਯੂਜ਼ ਕਰ ਸਕਦੇ ਭਾਂਡੇ, ਤੇ ਇਹਨਾਂ ਦੇ ਵੀ ਸਾਨੂੰ ਅਲੱਗ ਤੋਂ ਲੈਣ ਦੀ ਲੋੜ ਨਹੀਂ ਹੈਗੀ, ਤੇ ਅਸੀਂ ਉਹਦੇ 'ਚ ਵੀ ਰੱਖ ਸਕਦੇ ਭਾਵੇਂ ਸਬਜ਼ੀ ਸੁਬਜ਼ੀ ਗਰਮ ਕਰਨ ਵਾਸਤੇ ਜੀ। ਤੇ ਆਹ ਲੈ ਕੇ ਆਈ ਜੀ, ਤੇ ਤੁਹਾਨੂੰ ਮੈਂ ਕੱਢ ਕੇ ਵੀ ਦਿਖਾ ਦਿੰਦੀ ਹੈ। ਤੇ ਪਲੇਟਾਂ ਇਹਨਾਂ ਦੇ ਜੀ, ਤੇ ਤੁਸੀਂ ਮੈਨੂੰ ਕਮੈਂਟਾਂ ਜ਼ਰੂਰ ਦੱਸਿਓ ਜੀ। ਆਹ ਹੈਗੀ ਜੀ, ਆਹ ਹੈਗੀ ਹੈ ਜੀ ਛੇ ਪੀਸ ਹੈ ਪਲੇਟਾਂ ਦੇ, ਤੇ ਆਹ ਬੜੀ ਇਹ ਬੜੀਆਂ ਪਲੇਟਾਂ ਹੈ ਜੀ, ਤੇ ਇਹ ਨਾਲ ਹੀ ਛੇ ਪੀਸ ਛੋਟੀਆਂ ਪਲੇਟਾਂ ਦੇ, ਸੇਮ ਪਲੇਟਾਂ ਸੇਮ ਪਲੇਟਾਂ ਪਈਆਂ ਜੀ। ਆਹ ਦੇਖੋ ਇੱਕ ਜੀ। ਤੇ ਤੁਸੀਂ ਮੈਨੂੰ ਨਾ ਕਮੈਂਟਾਂ 'ਚ ਦੱਸਿਓ ਜ਼ਰੂਰ ਵੀ ਕਿਵੇਂ ਲੱਗੀ ਹੈ। ਤੇ ਇਹ ਹੈਗੀ ਜੀ ਤਿੰਨ ਕੜਛੀਆਂ ਤੇ ਛੇ ਕੌਲੀਆਂ ਦੇ ਪੀਸ ਹੈ ਜੀ, ਛੇ ਛੇ ਕੌਲੀਆਂ। ਤੇ ਇਹ ਹੈਗੀ ਜੀ ਰਾਈ ਰਾਈ ਵਾਸਤੇ ਪਲੇਟ, ਜਿਵੇਂ ਆਪਾਂ ਰਾਈ ਰੂਈ ਸਰਵ ਕਰਨੀ ਸੀ ਨੂੰ, ਤੇ ਉਹਦੇ ਵਾਸਤੇ ਪਲੇਟ ਹੈ ਜੀ। ਤੇ ਹੁਣ ਤੁਸੀਂ ਮੈਨੂੰ ਕਮੈਂਟਾਂ 'ਚ ਵੀ ਦੱਸੀ ਜਾਏ ਵੀ ਤੁਹਾਨੂੰ ਵਧੀਆ ਲੱਗਿਆ ਤੁਹਾਡਾ ਸਮਾਨ ਲਿਆਇਆ ਮੈਂ ਸ਼ੋਪਿੰਗ ਕਰੀ ਵੀ। ਤੇ ਆਹ ਅਸੀਂ ਥੋੜ੍ਹੀ ਜਿਹੀ ਸ਼ੋਪਿੰਗ ਕਰਕੇ ਲੈ ਕੇ ਆਏ ਸੀਗੇ ਜੀ ਅੱਜ। ਤੇ ਅੱਜ ਅਸੀਂ ਪਹਿਲੇ ਦੇ ਪਹਿਲਾਂ ਵੀ ਗਏ ਸੀਗੇ ਬੈਂਕ, ਸਾਨੂੰ ਬੈਂਕ 'ਚ ਟਾਈਮ ਲੱਗ ਗਿਆ ਸੀ ਸਵੇਰੇ, ਬੈਂਕ ਦਾ ਕੰਮ ਸੀਗਾ ਥੋੜ੍ਹਾ ਜਿਹਾ। ਤੇ ਉਸ ਤੋਂ ਬਾਅਦ ਗਏ ਜੀ ਅਸੀਂ ਚੁੰਨੀ, ਤੇ ਚੁੰਨੀ ਕੰਮ ਸੀਗਾ ਵੀ ਥੋੜ੍ਹੀ ਬਹੁਤੀ ਸ਼ੋਪਿੰਗ ਵੀ ਕਰਕੇ ਲੈ ਕੇ ਆਏ। ਤੇ ਐਵੇਂ ਸਾਨੂੰ ਸਾਨੂੰ ਅਸੀਂ ਦਸ ਗਿਆਰਾਂ ਵਜੇ ਚਲੇ ਗਏ ਸੀਗੇ ਜੀ ਘਰ ਤੋਂ, ਸਾਨੂੰ ਟਾਈਮ ਲੱਗ ਗਿਆ ਜੀ। ਤੇ ਅਸੀਂ ਹੁਣ ਪਹੁੰਚੇ ਜੀ ਸ਼ਾਮ ਨੂੰ ਘਰ ਆ ਕੇ। ਤੇ ਲਓ ਜੀ, ਅਸੀਂ ਆਹ ਲੈ ਕੇ ਆਏ ਸੀਗੇ ਜੀ ਡਿਨਰ ਸੈੱਟ ਦੀ ਸ਼ੋਪਿੰਗ, ਤੁਹਾਨੂੰ ਮੈਂ ਦਿਖਾਤਾ ਜੀ ਕਮੈਂਟਾਂ 'ਚ। ਤੇ ਇੱਧਰ ਇੱਕ ਆਹ ਲੈ ਕੇ ਆਈ ਜੀ ਅਸੀਂ ਗੀਜ਼ਰ, ਤੇ ਇਹ ਮੈਂ ਤੁਹਾਨੂੰ ਵੈਸੇ ਦਿਖਾ ਦਿੰਦੀ ਹੈ, ਪਰ ਅਸੀਂ ਇਹਨੂੰ ਓਪਨ ਮੈਂ ਸੋਚਦੀ ਵੀ ਨਾ ਹੀ ਕਰਾਂ, ਵੈਸੇ ਮੈਂ ਤੁਹਾਨੂੰ ਦਿਖਾ ਦੂੰਗੀ ਕੱਲ੍ਹ ਨੂੰ। ਅਸੀਂ ਇਹਨੂੰ ਫਿਟਿੰਗ ਕਰਨ ਵਾਲੇ ਭਾਈ ਆਉਂਗੇ ਜੀ ਕੰਪਨੀ ਦੇ ਵੱਲ ਤੋਂ ਹੀ, ਵੀ ਉਹ ਕਰਕੇ ਜਾਉਂਗੇ ਜੀ। ਤੇ ਆਹ ਅਸੀਂ ਗੀਜ਼ਰ ਲਿਆਏ ਸੀਗੇ, ਤੇ ਇਹਨਾਂ ਦੀ ਫ੍ਰੀ ਫਿਟਿੰਗ ਕਰੂੰਗੇ ਜੀ ਉਹ ਕੰਪਨੀ ਵੱਲ ਤੋਂ ਹੀ, ਕੰਪਨੀ ਵੱਲ ਤੋਂ ਹੀ ਭਾਈ ਆਉਂਗੇ ਜੀ, ਤੇ ਕੰਪਨੀ ਵੱਲ ਤੋਂ ਹੀ ਕਰੀ ਜਾਉਂਗੇ ਜੀ। ਤੇ ਆਹ ਲੈ ਕੇ ਆਏ ਜੀ ਅਸੀਂ, ਇਹ ਹੈਗਾ ਜੀ ਪੰਦਰਾਂ ਲੀਟਰ ਦਾ ਜੀ। ਤੇ ਮੈਂ ਕਿਹਾ ਸਰਦੀਆਂ 'ਚ ਔਖਾ ਹੋ ਜਾਂਦਾ ਜੀ, ਜਿਵੇਂ ਠੰਡਾ ਪਾਣੀ ਤੇ ਯੂਜ਼ ਕਰਨਾ ਜਿਸ ਤਰ੍ਹਾਂ ਨਹਾਉਣ ਵਾਸਤੇ ਤੇ ਬਰਤਨ ਬੁਰਤਨ ਧੋਣ ਵਾਸਤੇ, ਤੇ ਉਹਦੇ ਵਾਸਤੇ ਕੰਮ ਆ ਜਾਊਗਾ ਜੀ। ਤੇ ਸਾਡੇ ਗੀਜ਼ਰ ਨਹੀਂ ਸੀਗਾ ਜੀ, ਤੇ ਅਸੀਂ ਹੁਣ ਗੀਜ਼ਰ ਵੀ ਲਿਆ ਲਵਾ ਲਿਆ ਜੀ। ਤੇ ਇੱਧਰ ਇੱਕ ਲੈ ਕੇ ਆਏ ਸੀਗੇ ਜੀ ਭਾਂਡੇ ਵਾਲੀ ਟੋਕਰੀ, ਤੇ ਆਹ ਦੇਖੋ ਜੀ। ਤੇ ਵੈਸੇ ਮੈਂ ਤੁਹਾਨੂੰ ਓਪਨ ਕਰਕੇ ਵੈਸੇ ਦਿਖਾ ਦਿੰਦੀ ਹੈ ਵੀ ਗੀਜ਼ਰ ਕਿਵੇਂ ਦਾ ਹੈ, ਤੇ ਅਸੀਂ ਫੇਰ ਦੁਬਾਰਾ ਤੋਂ ਪੈਕ ਕਰ ਦੂੰਗੇ ਜੀ। ਤੇ ਵੈਸੇ ਕੱਲ੍ਹ ਭਾਈ ਨੇ ਵੈਸੇ ਅੱਜ ਆਉਣਾ ਸੀਗਾ, ਤੇ ਅੱਜ ਅਸੀਂ ਲੇਟ ਹੋ ਗਏ ਸੀਗੇ ਜੀ। ਤੇ ਚਲੋ ਜੀ, ਸ਼ੁਕਰ ਹੈ ਰੱਬ ਦਾ ਜੀ, ਸਾਡੇ ਘਰ ਵੀ ਇੰਨਾ ਸਮਾਨ ਆ ਗਿਆ, ਤੇ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਸਾਨੂੰ ਰੱਬ ਨੇ ਇੰਨੇ ਕੁ ਜੋਗੇ ਕਰਤਾ ਵੀ ਅਸੀਂ ਇੰਨੇ ਕੁ ਚੀਜ਼। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਦੱਸਾਂ, ਮੈਂ ਅੱਜ ਮੈਂ ਸਵੇਰੇ ਗਈ ਸੀਗੀ ਜੀ ਗੁਰਦੁਆਰਾ ਸਾਹਿਬ, ਤੇ ਫਿਰ ਉਸ 'ਤੇ ਜਾ ਕੇ ਮੱਥਾ ਟੇਕ ਕੇ ਆਏ ਜੀ। ਥੋੜ੍ਹਾ ਤਾਂ ਜਿਵੇਂ ਕਿ ਸਿੰਘ ਸ਼ਹੀਦਾਂ ਦੇ ਦਿਨ ਚੱਲਦੇ, ਤੇ ਲੰਗਰ ਵਾਸਤੇ ਸੇਵਾ ਵੀ ਕਰਕੇ ਆਏ ਸੀਗੇ ਜੀ। ਤੇ ਚਲੋ ਅਸੀਂ ਵੀ ਕਿਆ ਸੇਵਾ ਕਰੀ ਜੀ, ਤੇ ਉਹ ਸਾਡੇ ਤੋਂ ਬਾਬਾ ਜੀ ਨੇ ਕਰਵਾਈ ਜੀ। ਤੇ ਉਹ ਕਰਕੇ ਆਏ ਸੀਗੇ, ਫਿਰ ਉਸ ਤੋਂ ਬਾਅਦ ਗਏ ਬੈਂਕ 'ਚ, ਤੇ ਉਸ ਤੋਂ ਬਾਅਦ ਗਏ ਸ਼ੋਪਿੰਗ ਕਰਨ, ਤੇ ਆਹ ਲੈ ਕੇ ਆਏ ਸੀਗੇ ਜੀ ਅਸੀਂ ਗੀਜ਼ਰ। ਤੇ ਬਾਕੀ ਤੁਹਾਨੂੰ ਮੈਂ ਹੁਣ ਥੋੜ੍ਹਾ ਬਹੁਤਾ ਦਿਖਾ ਦਿੰਦੀ ਹਾਂ ਜੀ ਇਹ 'ਚ, ਤੇ ਤੇ ਬਾਕੀ ਤੁਹਾਨੂੰ ਮੈਂ ਕੱਲ੍ਹ ਨੂੰ ਦਿਖਾ ਦੂੰਗੀ ਜਦੋਂ ਉਹਦੀ ਫਿਟਿੰਗ ਹੋਊਗੀ ਜੀ। ਆਹ ਦੇਖੋ ਜੀ, ਤੇ ਇਹ ਹੈਗਾ ਜੀ ਐਟੋਮੈਟਿਕ ਆਟੋਮੈਟਿਕ ਉਹ ਹੈ ਐਟੋਮੈਟਿਕ ਵਾਲਾ, ਜਿਵੇਂ ਕਿ ਆਪੇ ਹੀ ਪਾਣੀ ਗਰਮ ਕਰਨ ਤੋਂ ਬਾਅਦ ਇਹਨੇ ਆਪੇ ਹੀ ਬੰਦ ਹੋ ਜਾਇਆ ਕਰਨਾ, ਆਪਾਂ ਨੂੰ ਇਹ 'ਚ ਬੰਦ ਕਰਨ ਦਾ ਕੋਈ ਚੱਕਰ ਨਹੀਂ ਵੀ ਜਿਸ ਤੇ ਜਿਸ ਤਰ੍ਹਾਂ ਇਹਨੂੰ ਜੇ ਆਪਾਂ ਨੇ ਜਿਸ ਤਰ੍ਹਾਂ ਵੀ ਉਹ ਵੀ ਇਹਦੇ 'ਚ ਹੈਗਾ, ਜਿਸ ਤਰ੍ਹਾਂ ਵੀ ਪਾਣੀ ਗਰਮ ਕਰਨ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਗਰਮ ਪਾਣੀ ਹੈ ਤੇ ਸਾਨੂੰ ਦੂਜੀ ਦੁਬਾਰਾ ਆਪਾਂ ਨੂੰ ਟੂਟੀ ਚਲਾ ਕੇ ਠੰਡਾ ਕਰਨਾ ਪੈਂਦਾ, ਤੇ ਇਹਦੇ 'ਚ ਉਹ ਸਿਸਟਮ ਵੀ ਹੈਗਾ ਵੀ ਇਹਦੇ ਵਿੱਚ ਹੀ ਜੇ ਬਟਨ ਨੂੰ ਘੁਮਾ ਸਕਦੇ ਅਸੀਂ, ਤੇ ਇਹਨੇ ਠੰਡਾ ਪਾਣੀ ਵੀ ਦੇ ਦੇਣਾ ਜੀ ਗਰਮ ਕਰਨ ਤੋਂ ਬਾਅਦ। ਪਹਿਲਾਂ ਗਰਮ ਦਊਂਗਾ, ਜੇ ਸਾਨੂੰ ਠੰਡੇ ਦੀ ਲੋੜ ਹੈ ਤਾਂ ਇਹਨੂੰ ਬਟਨ ਨੂੰ ਘੁਮਾਉਣਾ ਜੀ ਆਪਾਂ ਨੇ, ਤੇ ਫਿਰ ਇਹ ਠੰਡਾ ਪਾਣੀ ਆ ਜਾਊਗਾ ਜੀ ਇਹਦੇ 'ਚ, ਜਿੰਨਾ ਠੰਡਾ ਚਾਹੀਦਾ ਆਪਾਂ ਨੂੰ, ਜਿੰਨਾ ਗਰਮ ਚਾਹੀਦਾ ਉਨਾ ਗਰਮ ਨਹੀਂ ਹੁੰਦਾ ਤੇ ਬਾਅਦ 'ਚ ਠੰਡਾ ਪਾਣੀ ਵੀ ਇਹਦੇ 'ਚੋਂ ਹੀ ਆ ਜਾਊਗਾ ਜੀ। ਤੇ ਸਾਨੂੰ ਦੂਜੀ ਟੂਟੀ ਚਲਾ ਕੇ ਗਰਮ ਉਹ ਕਰਨ ਦੀ ਕੋਈ ਲੋੜ ਨਹੀਂ ਹੈਗੀ ਜੀ। ਤੇ ਇਹ ਹੈਗਾ ਜੀ ਸਿਰਫ ਪੰਦਰਾਂ ਪੰਦਰਾਂ ਲੀਟਰ ਦਾ ਹੈ ਜੀ ਆਹ। ਤੇ ਆਪਾਂ ਤਿੰਨ ਤਿੰਨ ਚਾਰ ਜਣੇ ਆ ਜੀ, ਮੈਂ ਕਿਹਾ ਸਾਨੂੰ ਪੰਦਰਾਂ ਲੀਟਰ ਦਾ ਬਹੁਤ ਹੈ। ਵੈਸੇ ਪੱਚੀ ਦਾ ਵੀ ਸੀਗਾ, ਪੱਚੀ ਦਾ ਮੈਂ ਨਹੀਂ ਲਿਆ, ਮੈਂ ਕਿਹਾ ਇੰਨਾ ਬੜਾ ਅਸੀਂ ਕੀ ਕਰਨਾ, ਮੈਂ ਕਿਹਾ ਅਸੀਂ ਤਿੰਨ ਚਾਰ ਜਣੇ ਤਾਂ ਹੈਗੇ ਆ ਜੀ, ਤੇ ਸਾਡੇ ਪੰਦਰਾਂ ਲੀਟਰ ਨਾਲ ਹੀ ਸਰ ਜਾਣਾ ਸੀਗਾ, ਤੇ ਅਸੀਂ ਪੰਦਰਾਂ ਲੀਟਰ ਦਾ ਹੀ ਲੈ ਕੇ ਆਏ ਜੀ। ਤੇ ਤੁਸੀਂ ਮੈਨੂੰ ਸਾਰੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਸ਼ੋਪਿੰਗ ਕਿਵੇਂ ਦੀ ਲੱਗੀ, ਵਧੀਆ ਲੱਗੀ, ਬੇਕਾਰ ਲੱਗੀ, ਤੁਸੀਂ ਮੈਨੂੰ ਦੱਸਿਓ ਕਮੈਂਟਾਂ 'ਚ। ਜਿਵੇਂ ਕੋਈ ਗਲਤੀ ਹੋਈ ਤਾਂ ਤੁਸੀਂ ਉਹ ਵੀ ਦੱਸ ਸਕਦੇ ਜੀ। ਤੇ ਬਾਕੀ ਆਹ ਕੁਛ ਸ਼ੋਪਿੰਗ ਕਰਕੇ ਲੈ ਕੇ ਆਏ ਸੀਗੇ। ਬਾਕੀ ਤੁਹਾਨੂੰ ਮੈਂ ਸਾਰਾ ਕੁਛ ਇਹ ਨਾ ਜਦੋਂ ਇਹਦੀ ਫੀਡਿੰਗ ਹੋ ਜੂਗੀ, ਟੋਕਰੀ ਲੱਗ ਜੂਗੀ ਰਸੋਈ 'ਚ, ਗੀਜ਼ਰ ਵਗੈਰਾ ਲੱਗ ਜੂਗਾ, ਤੇ ਕੱਲ੍ਹ ਨੂੰ ਭਾਈ ਆਉਂਗੇ ਜੀ ਲਗਾਉਣ, ਤੇ ਮੈਂ ਤੁਹਾਨੂੰ ਸਾਰਾ ਕੁਛ ਦਿਖਾਉਂਗੀ ਜੀ। ਤੇ ਬਾਕੀ ਕੱਲ੍ਹ ਨੂੰ ਵਾਈਫਾਈ ਵਾਲੇ ਭਾਈ ਨੇ ਵੀ ਆਉਣਾ ਜੀ। ਵਾਈਫਾਈ ਮੈਨੂੰ ਤੁਹਾਨੂੰ ਪਤਾ ਹੀ ਜਿਵੇਂ ਕਿ ਅਸੀਂ YouTube 'ਤੇ ਬਲੌਗ ਕਰਦੇ ਤੇ ਮੈਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀਗੀ, ਤੇ ਅਸੀਂ ਕੇਬਲ ਵੀ ਕਟਾ ਦਿੱਤੀ ਸੀ। ਕੇਬਲ ਵਾਲੇ ਅਸੀਂ ਦੇਖਦੇ ਸਾਡੇ ਕੋਈ ਨਹੀਂ ਸੀਗਾ ਜੀ, ਤੇ ਕੇਬਲ ਵੈਸੇ ਹੀ ਪੇਮੈਂਟ ਸਾਨੂੰ ਦੇਣੀ ਪੈਂਦੀ ਸੀਗੀ ਮਹੀਨੇ ਦੀ ਮਹੀਨੇ, ਤੇ ਮੈਂ ਕੇਬਲ ਕਟਵਾਈ ਰਹੀ ਸੀਗੀ ਅਸੀਂ ਜੀ। ਤੇ ਮੈਂ ਕਿਹਾ ਕੋਈ ਯੂਜ਼ ਹੀ ਨਹੀਂ ਕਰਦਾ ਸੀਗਾ ਟੀ ਵੀ, ਐਵੇਂ ਹੀ ਪੇਮੈਂਟ ਦੇਈ ਜਾਂਦੇ ਸੀਗੇ, ਕਰ ਦਿੰਦਾ ਸਾਰਾ ਦਿਨ ਫੋਨ ਨਾਲ ਫੋਨ ਵਗੈਰਾ ਦੇਖੀ ਜਾਂਦੇ ਸੀ ਅਸੀਂ। ਤੇ ਸੁੱਖ ਚਲੇ ਜਾਂਦੇ ਡਿਊਟੀ ਤੇ, ਮੈਂ ਵੀ ਜਿਵੇਂ ਪਹਿਲਾਂ ਕੰਮ ਕਰੀ ਜਾਣਾ ਘਰ ਦਾ, ਤੇ ਫਿਰ ਉਸ ਤੋਂ ਬਾਅਦ ਮਾੜਾ ਮੋਟਾ ਜਿਵੇਂ ਵੀਡੀਓ ਵਗੈਰਾ ਐਡੀਟਿੰਗ ਕਰਨੀ ਤੇ ਜੋ ਕਰਨੀ ਬਣਾਉਣੀ, ਉਹਦੇ 'ਚ ਹੀ ਮੇਰਾ ਟਾਈਮ ਲੱਗ ਜਾਂਦਾ, ਟੀ ਵੀ ਦੇਖਣ ਦਾ ਟਾਈਮ ਹੀ ਨਹੀਂ ਸੀਗਾ ਜੀ ਮੈਨੂੰ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਹੁਣ ਅਸੀਂ ਵਾਈਫਾਈ ਲਗਾ ਲੈਣਾ, ਤੇ ਇੱਕ ਤਾਂ ਸਾਨੂੰ ਸਾਨੂੰ ਫੋਨਾਂ ਵਾਸਤੇ ਵੀ ਕੰਮ ਆ ਜਾਊਗਾ ਜੀ, ਤੇ ਨਾਲੇ ਉਸ ਤੋਂ ਬਾਅਦ ਸਾਡਾ ਟੀ ਵੀ ਟੂਵੀ ਵਗੈਰਾ ਸਾਰਾ ਕੁਛ ਆ ਜਾਊਗਾ, ਸਾਨੂੰ ਰੀਚਾਰਜ ਦੀ ਵੀ ਦਿੱਕਤ ਨਹੀਂ ਹੋਊਗੀ, ਰੀਚਾਰਜ ਕਰਨ ਦੀ ਵੀ, ਫਿਰ ਵਾਈਫਾਈ ਨਾਲ ਸਾਰਾ ਕੁਛ ਕਨੈਕਟ ਹੋ ਜਾਊਗਾ। ਤੇ ਫਿਰ ਮੈਂ ਕਿਹਾ ਸੁੱਖ ਨੂੰ ਮੈਂ ਆਹ ਸਲਾਹ ਦੇਈ ਸੀ ਕਿ ਮੈਂ ਕਿਹਾ ਡਿਸ਼ ਲਵਾਉਣ ਤੋਂ ਵਧੀਆ ਤੇ ਆਪਾਂ ਵਾਈਫਾਈ ਲਵਾ ਲੈਂਦੇ ਹਾਂ ਜੀ। ਤੇ ਕੱਲ੍ਹ ਨੂੰ ਸਾਰਾ ਕੁਛ ਹੋਊਗਾ ਜੀ, ਤੇ ਕੱਲ੍ਹ ਨੂੰ ਭਾਈ ਆਉਂਗੇ ਤੇ ਤੁਹਾਨੂੰ ਮੈਂ ਬਲੌਗ 'ਚ ਦਿਖਾਉਂਗੀ ਜੀ ਸਾਰਾ ਕੁਛ। ਉਹ ਫਿਟਿੰਗ ਕਰਕੇ ਆਉਂਗੇ, ਗੀਜ਼ਰ ਵਾਲਾ ਫਿਟਿੰਗ ਕਰਨਾ ਆਊਗਾ ਜੀ, ਵਾਈਫਾਈ ਲੈ ਆਉਂਗੇ ਜੀ। ਤੇ ਬਾਕੀ ਮੈਂ ਕਿਚਨ 'ਚ ਥੋੜ੍ਹੀ ਜਿਹੀ ਕਰਵਾਉਣੀ ਜੀ, ਟੋਕਰੀ ਵਗੈਰਾ ਲਗਾਉਣੀ, ਤੇ ਉਹ ਵੀ ਆਉਂਗੇ ਜੀ। ਤੇ ਬਾਕੀ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ, ਤੇ ਤੁਹਾਨੂੰ ਇਸ ਤਰ੍ਹਾਂ ਹੀ ਮੈਂ ਡੇਲੀ ਦੇ ਵਧੀਆ ਵਧੀਆ ਬਲੌਗ ਦਊਂਗੀ। ਤੇ ਤੁਸੀਂ ਮੈਨੂੰ ਕਮੈਂਟਾਂ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ। ਤੇ ਤੁਸੀਂ ਮੈਨੂੰ ਕੱਲ੍ਹ ਦਾ ਬਲੌਗ ਵੀ ਕਿਹਾ ਵੀ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ। ਉੱਧਰ ਮੈਂ ਦੀਦੀ ਦੇ ਘਰ ਗਈ ਸੀਗੀ ਆਪਣੇ, ਯਾਨੀ ਕਿ ਦੀਦੀ ਮੇਰੀ ਦੀਦੀ ਹੋਈ ਹੈ ਜੀ, ਉਹ ਮੈਨੂੰ ਮੈਨੂੰ ਭੈਣਾਂ ਵਰਗੀ ਹੋਈ ਹੈ, ਭੈਣਾਂ ਜਿਵੇਂ ਮੈਨੂੰ ਆਪਣੀ ਡਿੰਪਲ ਭੈਣਾਂ ਨੂੰ ਸੇਮ ਟੂ ਸੇਮ ਉਸ ਤਰ੍ਹਾਂ ਹੀ ਹੈ ਜੀ ਮੈਨੂੰ ਉਹ ਵੀ। ਤੇ ਉਹ ਮੇਰੇ ਹੈਗੇ ਕਹਿੰਦੇ ਰਿਸ਼ਤੇ, ਯਾਨੀ ਮੇਰੀ ਹੈਗੇ ਰਿਸ਼ਤੇਦਾਰੀ 'ਚ ਹੀ ਆ ਉਹ, ਰਿਸ਼ਤਾ ਵੀ ਉਹਨਾਂ ਨੇ ਕਰਵਾ ਦਿੱਤਾ ਸੀਗਾ, ਵਿਚੋਲਣ ਤਾਂ ਵੈਸੇ ਕਹਿ ਦਿੰਦੇ, ਪਰ ਸਾਡੀ ਹੈ ਰਿਸ਼ਤੇਦਾਰੀ ਹੈ, ਸਕਿਆ ਵਾਂਗੂ ਹੈ ਜੀ ਮੈਨੂੰ ਉਹ। ਤੇ ਲਓ ਜੀ, ਅਸੀਂ ਆਹ ਸ਼ਾਪਿੰਗ ਕਰਕੇ ਲੈ ਕੇ ਆਏ ਸੀਗੇ ਤੇ ਤੁਸੀਂ ਮੈਨੂੰ ਕਿਹਾ ਸੀਗਾ ਵੀ ਤੁਹਾਡਾ ਬਲੌਗ ਬਹੁਤ ਵਧੀਆ, ਤੁਸੀਂ ਬਰਥਡੇ ਵਾਸਤੇ ਵਿਸ਼ ਵੀ ਭੇਜ ਵੀ ਵਿਸ਼ ਕਰਿਆ ਸੀਗਾ ਉਹਨਾਂ ਨੂੰ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀ YouTube family ਦਾ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਹੁਣ ਤੇ ਅਸੀਂ ਇਹਨੂੰ ਸਾਰਾ ਕੁਝ ਸੈੱਟ ਕਰ ਲਈਏ ਤੇ ਮੈਂ ਗੱਦੇ ਵਿਛਾ ਦੇ ਸੀਗੇ ਤੇ ਹੁਣ ਇਹਦੇ ਤੇ ਅਸੀਂ ਵਿਛਾ ਦਈਏ ਜੀ ਬੈੱਡ ਸ਼ੀਟ ਤੇ ਉਸ ਤੋਂ ਬਾਅਦ ਕਰੂੰਗੇ ਜੀ ਅਸੀਂ ਡਿਨਰ ਤੇ ਮਿਲਦੇ ਆ ਜੀ ਤੁਹਾਨੂੰ ਡਿਨਰ ਕਰੂੰਗੇ ਜੀ। ਇਹ ਸੈਟਿੰਗ ਜੀ ਕਰ ਲਈ ਜਦ ਤੱਕ ਅਸੀਂ ਥੋੜੀ ਬਹੁਤੀ ਇਹ ਵੀ ਸਮਾਨ ਸੈੱਟ ਕਰਕੇ ਰੱਖ ਲਈਏ ਤੇ ਕੱਲ੍ਹ ਨੂੰ ਫਿਰ ਭਾਈ ਆਉਂਗੇ ਤੇ ਫਿਰ ਕਰੂੰਗੇ ਜੀ ਇਹਨਾਂ ਨੂੰ ਸੈੱਟ। ਹੁਣ ਲੱਗੀ ਹੈ ਜੀ ਅੰਦਰ ਬੈਠੀ, ਕਹਿੰਦੀ ਮੰਮਾ ਮੈਨੂੰ ਫੋਨ ਦੇਖ ਲੈਣ ਤੋਂ ਦੋ ਮਿੰਟ, ਅੱਜ ਸਾਰਾ ਦਿਨ ਦਾ ਵਿਚਾਰੀ ਨੂੰ ਫੋਨ ਨਹੀਂ ਦੇਖਣ ਦੇ ਜੀ ਅਸੀਂ। ਤੇ ਮੈਂ ਕਿਹਾ ਕੋਈ ਨਾ, ਤੂੰ ਪੰਜ ਦਸ ਮਿੰਟ ਵਾਸਤੇ ਦੇਖ ਲੈ ਤੇ ਬਾਅਦ ਚ ਮੈਂ ਕਿਹਾ ਇਹਨੂੰ ਥੋੜਾ ਜਿਹਾ ਹੋਮਵਰਕ ਕਰਾ ਦੂੰਗੀ ਜੀ ਸਕੂਲ ਦਾ। ਤੇ ਚਲੋ ਜੀ, ਹੁਣ ਮੈਂ ਸਮਾਨ ਸੈੱਟ ਕਰ ਦਵਾਂ ਜੀ।
ਤੇ ਲਓ ਜੀ, ਇੱਧਰ ਸਾਡਾ ਮਸਾਲਾ ਤਿਆਰ ਹੋ ਗਿਆ ਜੀ। ਤੇ ਹੁਣ ਮੈਂ ਇੱਧਰ ਕੁੱਕਰ ਗਰਮ ਧਰਤਾ ਜੀ। ਤੇ ਅੱਜ ਬਣਾਉਂਗੇ ਜੀ ਅਸੀਂ ਮੂੰਗੀ ਮਸਰਾਂ ਦੀ ਦਾਲ। ਤੇ ਲਓ ਜੀ, ਆਹ ਹੈਗੀ ਸਾਡੀ ਦਾਲ। ਤੇ ਹੁਣ ਅਸੀਂ ਇਹਨੂੰ ਕੌਲੀ ਵਿੱਚ ਕੱਢ ਲਈਏ ਡੋਂਗੇ ਵਿੱਚ। ਤੇ ਹੁਣ ਅਸੀਂ ਬਣਾਉਂਗੇ ਜੀ ਮੂੰਗੀ ਮਸਰਾਂ ਦੀ ਦਾਲ। ਤੇ ਪਹਿਲਾਂ ਤਾਂ ਕੁੱਕਰ ਵਿੱਚ ਪਾ ਦਈਏ ਜੀ ਤੇਲ। ਲਓ ਜੀ, ਤੇਲ ਪਾਤਾ ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਜੀਰਾ। ਪਹਿਲਾਂ ਤੇਲ ਗਰਮ ਹੋ ਜਾਵੇ ਤੇ ਉਸ ਤੋਂ ਬਾਅਦ ਪਾਉਂਗੇ ਅਸੀਂ ਇਹ 'ਚ ਜੀਰਾ। ਤੇ ਇੱਧਰ ਸਾਡਾ ਮਸਾਲਾ ਵੀ ਤਿਆਰ ਹੋ ਗਿਆ ਹੈ ਜੀ। ਤੇ ਅੱਜ ਬਣਾਉਂਗੇ ਅਸੀਂ ਮੂੰਗੀ ਮਸਰਾਂ ਦੀ ਦਾਲ। ਤੇ ਡੈਡੀ ਕਹਿੰਦੇ ਖੰਘ ਜਿਹੀ ਹੋ ਗਈ ਹੈ, ਜ਼ੁਕਾਮ ਜਿਹਾ ਹੋਇਆ ਵੀ ਅੱਜ ਮੂੰਗੀ ਮਸਰਾਂ ਦੀ ਦਾਲ ਬਣਾ ਲਓ। ਤੇ ਠੰਡ 'ਚ ਮੂੰਗੀ ਮਸਰਾਂ ਦੀ ਦਾਲ ਵਧੀਆ ਲੱਗਦੀ ਜੀ ਖਾਣ ਵਾਸਤੇ। ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਜੀਰਾ। ਤੇ ਸਾਡਾ ਤੇਲ ਗਰਮ ਹੋ ਗਿਆ ਸੀਗਾ ਜੀ। ਤੇ ਲਓ ਜੀ, ਜੀਰਾ ਹੋ ਗਿਆ ਬਰਾਊਨ। ਤੇ ਹੁਣ ਮੈਂ ਪਾ ਦੂੰਗੀ ਜੀ ਮਸਾਲਾ। ਤੇ ਲਓ ਜੀ, ਇਹਨੂੰ ਅਸੀਂ ਚੰਗੀ ਤਰ੍ਹਾਂ ਹਰਾ ਬਰਾਊਨ ਕਰ ਲੂਗੇ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਮਸਾਲਾ ਐਨ ਚੰਗੀ ਤਰ੍ਹਾਂ ਬਰਾਊਨ ਹੋ ਜਾਊਗਾ ਜੀ। ਉਨੀ ਦੇਰ ਅਸੀਂ ਦਾਲ ਨੂੰ ਡੋਂਗੇ 'ਚ ਕੱਢ ਕੇ ਧੋ ਲਈਏ ਜੀ।
ਤੇ ਲਓ ਜੀ, ਇੱਧਰ ਅਸੀਂ ਦਾਲ ਲੱਗੇ ਸੀਗੇ ਜੀ ਮੂੰਗੀ ਮਸਰਾਂ ਦੀ ਬਣਾਉਣ ਤੇ ਇੱਧਰ ਮੈਂ ਦਾਲ ਧੋ ਲਈ ਜੀ। ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਹਲਦੀ, ਨਮਕ।
ਤੇ ਹੁਣ ਪਾਤਾ ਜੀ ਨਮਕ ਇਹਦੇ 'ਚ। ਤੇ ਹੁਣ ਇਹਨੂੰ ਰਿਝਾਉਣ ਵਾਸਤੇ ਪਾਉਂਗੇ ਜੀ ਇਹ 'ਚ ਪਾਣੀ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਵੀ ਐਨ ਤਿਆਰ ਹੋ ਗਿਆ ਜੀ। ਤੇ ਹੁਣ ਕਰ ਲੈਂਦੇ ਤੇਲ ਐਨ ਛੱਡਤਾ ਜੀ। ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਦਾਲ। ਤੇ ਉੱਧਰ ਸਾਹਮਣੇ ਸੁੱਖ ਵੀ ਆ ਗਈ ਡਿਊਟੀ ਤੋਂ ਜੀ। ਤੇ ਹੁਣ ਇਹ 'ਚ ਪਾ ਦਈਏ ਥੋੜ੍ਹਾ ਜਿਹਾ ਪਾਣੀ ਇਹਨੂੰ ਰਿਝਾਉਣ ਵਾਸਤੇ ਤਰੀ। ਤੇ ਇਹਦੇ 'ਚ ਪਾਉਂਗੇ ਜੀ ਤਰੀ ਅਸੀਂ। ਤੇ ਲਓ ਜੀ, ਹੁਣ ਜਦੋਂ ਦਾਲ ਬਣ ਕੇ ਤਿਆਰ ਹੋ ਜੂਗੀ ਫਿਰ ਤੁਹਾਨੂੰ ਫੇਰ ਦਿਖਾਉਂਗੇ ਜੀ। ਤੇ ਹੁਣ ਅਸੀਂ ਲਵਾ ਲਈਏ ਜੀ ਇਹਨੂੰ ਇੱਕ ਸੀਟੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਲੋ ਜੀ, ਮਿਲੋ ਜੀ ਸੁੱਖ ਨਾਲ ਜੀ। ਸੁੱਖ ਲੈ ਕੇ ਆਏ ਸੀਗੇ ਜੀ ਹਰਸਿਮਰਨ ਦੀ ਦਵਾਈ, ਤੇ ਅਸੀਂ ਦਵਾਈ ਲਿਆਏ ਸੀਗੇ ਜੀ ਦੀ ਚੇਂਜ ਕਰਵਾ ਕੇ, ਤੇ ਹੁਣ ਦਈ ਜੀ ਡਾਕਟਰ ਨੇ।
ਇੱਕ ਖੋਲ ਕੇ ਦਿਖਾਵਾਂ?
ਹੂੰ, ਤੇ ਖੋਲ ਕੇ ਰੁਕ ਜਾ, ਮੈਂ ਦਊਂਗਾ ਪੁੱਤ ਆਪੇ।
ਖੋਲ ਕੇ।
ਤੇ ਆ ਲਿਆਈ ਸੀਗੀ ਜੀ ਅਸੀਂ ਦਵਾਈ ਚੇਂਜ ਕਰਵਾ ਕੇ ਇਹਦੀ ਖੰਘ ਦੀ ਤੇ ਜ਼ੁਕਾਮ ਦੀ ਜੀ।
ਇਹ ਲਿਆ। ਇਹ ਵਾਲਾ।
ਤੇ ਵਿੱਚ ਹੀ ਉਹਨਾਂ ਨੇ ਬੁਖਾਰ ਦੀ ਵੀ ਪਾਤੀ ਸੀਗੀ ਵੀ ਤੁਸੀਂ ਬੁਖਾਰ ਦੀ ਦਵਾਈ।
ਇਹ ਕੀ ਲੱਗ ਰਿਹਾ? ਇਹ ਤਾਂ ਪਾਣੀ ਤੇ ਗਈ ਆ।
ਹੂੰ, ਤੇ ਇਹਨੂੰ ਪੁੱਤ ਪਾਣੀ ਉਹ ਵਿੱਚ ਗਰਮ ਪਾਣੀ ਪਾ ਕੇ ਫਿਰ ਘੋਲ ਕੇ ਫਿਰ ਦੇਣੀ ਜੀ। ਤੇ ਚਲੋ ਜੀ, ਹੁਣ ਅਸੀਂ ਇਹਨੂੰ ਦੇ ਦਈਏ ਜੀ ਦਵਾਈ ਤੇ ਫਿਰ ਖਾਵਾਂਗੇ ਜੀ ਅਸੀਂ ਡਿਨਰ, ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਇਹ ਕਾ ਨਿਕਲ ਗਿਆ। ਇਹ ਵੀ ਨਿਕਲ ਗਿਆ। ਇਹ ਦੇਖੋ।
ਹੂੰ, ਰੱਖ ਦੋ ਥੱਲੇ, ਮੈਂ ਦਿੰਦੀ। ਤੇ ਆਹ ਲਿਆਏ ਸੀਗੇ ਜੀ ਦਵਾਈ ਇਹਦੀ।
ਲਓ ਜੀ, ਹੁਣ ਅਸੀਂ ਸਾਰਾ ਸਮਾਨ ਸਮੂਨ ਜਿਹੜਾ ਰੱਖਿਆ ਸੀਗਾ ਉਹ ਸੈੱਟ ਕਰਕੇ ਰੱਖਤਾ ਜੀ ਅੰਦਰ, ਅਤੇ ਹੁਣ ਅਸੀਂ ਉਹਨੂੰ ਕੱਲ੍ਹ ਨੂੰ ਕਰੂੰਗੇ ਜੀ ਸੈਟਿੰਗ ਫੈਟਿੰਗ ਉਹਨਾਂ ਦੀ, ਕੱਲ੍ਹ ਨੂੰ ਦਿਖਾਉਂਗੇ ਜੀ ਤੁਹਾਨੂੰ ਸਾਰਾ ਕੁਛ। ਅਤੇ ਹੁਣ ਲੱਗੇ ਜੀ ਅਸੀਂ
ਫਿਰ ਹਾਂ, ਮੈਂ ਤੈਨੂੰ ਬੋਲੂਗੀ ਨਾ।
ਹਾਂ ਅਤੇ ਹੁਣ ਲੱਗੇ ਜੀ ਅਸੀਂ ਡਿਨਰ ਕਰਨ ਰਾਤ ਦਾ। ਅਤੇ ਤੁਹਾਨੂੰ ਪਤਾ ਹੀ ਅੱਜ ਮੈਂ ਸਵੇਰ ਦੀ ਬਹੁਤ ਜ਼ਿਆਦਾ ਬਿਜੀ ਸੀਗੀ, ਪਹਿਲਾਂ ਘਰ ਦਾ ਕੰਮ ਕਰਿਆ ਸਾਰਾ ਫਟਾਫਟ, ਅਤੇ ਮੈਨੂੰ ਬੈਂਕ 'ਚ ਪਹਿਲਾਂ ਸਭ ਤੋਂ ਪਹਿਲਾਂ ਫਿਰ ਗੁਰਦੁਆਰੇ ਗਏ ਜੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ, ਅਤੇ ਉਸ ਤੋਂ ਬਾਅਦ ਬੈਂਕ 'ਚ ਗਏ, ਅਤੇ ਉਸ ਤੋਂ ਬਾਅਦ ਚੁੰਨੀ ਕਲਾਂ ਗਏ ਜੀ, ਅਤੇ ਚੁੰਨੀ ਕਲਾਂ ਤੋਂ ਥੋੜ੍ਹਾ ਜਿਹਾ ਕੰਮ ਸੀਗਾ ਸਾਨੂੰ ਜੀ।
ਹੂੰ ਤੋਤੀ
ਅਤੇ ਹੁਣ ਲੱਗ ਹੂੰ ਹੂੰ ਅਤੇ ਚਲੋ ਜੀ, ਹੁਣ ਲੱਗੇ ਜੀ ਅਸੀਂ ਡਿਨਰ ਕਰਨ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਫਿਰ ਅਸੀਂ ਹੁਣ ਮੈਂ ਅਸੀਂ ਅਸੀਂ ਮੇਰੀ ਦਵਾਈ ਲੈ ਕੇ ਆਏ ਜੀ।
ਹੂੰ ਹਾਂਜੀ
ਇਹਨਾਂ ਖੰਘ ਰਾ ਬਹੁਤ ਹੈ, ਫਿਰ ਹੁਣ ਅਸੀਂ ਦਵਾਈ ਲੈ ਕੇ ਆਏ ਹਾਂ ਜੀ ਹਰਸਿਮਰਨ ਦੀ।
ਹਾਂਜੀ ਹਾਂਜੀ ਅਤੇ ਪਹਿ ਪਹਿਲਾਂ ਜਿਹੜੀ ਦਵਾਈ ਲਿਆਏ ਸੀਗੇ ਉਹ ਥੋੜ੍ਹੀ ਜਿਹੀ ਖੰਘ ਦੀ ਦਵਾਈ ਦੀ ਖਤਮ ਵੀ ਹੋ ਗਈ ਸੀਗੀ, ਅਤੇ ਉਹਦੇ ਨਾਲ ਥੋੜ੍ਹਾ ਜਿਹਾ ਫਰਕ ਨਹੀਂ ਪੈਂਦਾ ਸੀਗਾ, ਫਿਰ ਅਸੀਂ ਚੇਂਜ ਕਰਵਾ ਕੇ ਲਿਆਏ।
ਹਾਂਜੀ, ਕਿਉਂਕਿ ਅੱਜ ਸਾਡੇ ਟਾਈਮ ਨਹੀਂ ਲੱਗਿਆ ਜੀ। ਪਹਿਲਾਂ ਅਸੀਂ ਬੈਂਕ ਮਾ ਗਏ, ਉਹਦੇ ਬਾਅਦ ਅਸੀਂ ਫਿਰ ਚੁੰਨੀ ਆ ਗਏ ਜੀ।
ਹਾਂ, ਅਤੇ ਅੱਜ ਤਾਂ ਅਸੀਂ ਸਾਰਾ ਦਿਨ ਬਿਜੀ ਹੋ ਹਾਂ ਸਾਰਾ ਦਿਨ ਐਵੇਂ ਹੀ ਲੰਘ ਗਿਆ ਜੀ ਸਾਡਾ।
ਸਾਰਾ ਦਿਨ ਲੰਘ ਗਿਆ ਜੀ ਅੱਜ। ਹਾਂਜੀ।
ਅਤੇ ਹੁਣ ਪਹੁੰਚੇ ਸੀਗੇ ਅਸੀਂ ਘਰਾਂ 'ਤੇ ਆ ਕੇ ਤੁਹਾਨੂੰ ਥੋੜ੍ਹਾ ਜਿਹਾ ਬਲੋਗ ਸ਼ੂਟ ਕਰਿਆ ਜੀ ਅਸੀਂ ਆਉਣ ਤੋਂ ਬਾਅਦ। ਅਤੇ ਹੁਣ ਲੱਗੇ ਜੀ ਅਸੀਂ ਫਿਰ ਰੋਟੀ ਬਣਾਈ ਉਸ ਤੋਂ ਬਾਅਦ ਫਟਾਫਟ ਛੇਤੀ ਛੇਤੀ, ਅਤੇ ਹੁਣ ਲੱਗੇ ਜੀ ਅਸੀਂ ਰੋਟੀ ਖਾਣ।
ਹਾਂਜੀ। ਹਾਂਜੀ, ਹਰਸਿਮਰਨ ਦੀ ਦਵਾਈ ਲੈ ਕੇ ਆਏ ਹੁਣ ਜੀ ਅਸੀਂ ਆ ਕੇ।
ਹੂੰ ਅਤੇ ਚਲੋ ਜੀ, ਫਿਰ ਮਿਲਦੇ ਆ ਜੀ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ।
ਹਾਂਜੀ।
ਅਤੇ ਤੁਸੀਂ ਸਾਨੂੰ ਸਾਰੇ ਕਮੈਂਟਾਂ ਜ਼ਰੂਰ ਦੱਸਿਓ ਵੀ ਤੁਹਾਨੂੰ ਬਲੌਗ ਕਿਵੇਂ ਦਾ ਲੱਗਿਆ ਜੀ। ਅਤੇ
ਸ਼ਾਮ ਨੂੰ ਠੰਡ ਜ਼ਿਆਦਾ ਹੋ ਜਾਂਦੀ ਹੈ ਨਾ ਜੀ।
ਹੂੰ ਅਤੇ ਇੱਧਰ ਸਾਡੀ ਸਿੰਮੂ ਲੱਗੀ ਆ ਖੁੰਗੂ ਖੁੰਗੂ ਕਰਨ। ਮੈਂ ਇਹਨੂੰ ਕਿਹਾ ਸੀਗਾ ਵੀ ਥੋੜ੍ਹਾ ਜਿਹਾ ਅਦਰਕ ਦਾ ਉਹ ਬਣਾ ਕੇ ਦਿਆ ਸੀਗਾ ਜੀ ਅਸੀਂ ਇਹਨੂੰ ਪਾਣੀ ਔਰ ਸ਼ਹਿਦ ਪਾ ਕੇ, ਵੀ ਅਸੀਂ ਕਹਿੰਦੇ ਸੀਗੇ ਵੀ ਅਦਰਕ ਦਾ ਪਾਣੀ ਨਿਚੋੜ ਕੇ, ਪਰ ਉਹ ਪੀਂਦੀ ਨਹੀਂ ਹੈਗੀ ਜੀ, ਬਹੁਤ ਔਖਾ।
ਹਾਂਜੀ ਹਾਂਜੀ।
ਮੈਂ ਥੋ ਥੋੜ੍ਹਾ ਜਿਹਾ ਦੋ ਤਿੰਨ ਬੂੰਦਾਂ ਪਿਲਾ ਤੀ ਆ, ਪਰ ਉਹਦੇ ਨਾਲ ਉਹਨੂੰ ਉਹਨੂੰ ਕਹਿੰਦੀ ਵੀ ਕੌੜਾ ਹੈ ਕੌੜਾ ਹੈ, ਪੀਂਦੀ ਨਹੀਂ ਹੈਗੀ ਜੀ, ਆਹ ਨਖਰੇ ਮਾਰਦੀ ਜੀ। ਫਿਰ ਮੈਂ ਕਿਹਾ ਮੈਂ ਮੈਡੀਸਨ ਹੀ ਚੇਂਜ ਕਰਵਾ ਕੇ ਲਿਆਏ ਜੀ ਅਸੀਂ ਇਹਦੀ, ਅਤੇ ਉਹੀ ਦਊਂਗੇ ਜੀ ਅਸੀਂ ਇਹਨੂੰ।
ਹਾਂਜੀ। ਹਾਂਜੀ, ਸ਼ਾਇਦ ਵੀ ਲੈ ਕੇ ਜੀ।
ਹੂੰ ਅਤੇ ਤੁਹਾਨੂੰ ਪਤਾ ਹੀ ਹੈ ਵੀ ਨਿਆਣੇ ਅੱਜ ਕੱਲ੍ਹ ਦੇ ਕਿੱਥੇ ਦਵਾਈ ਤਾਂ ਮਾੜੀ ਮੋਟੀ ਚੱਲ ਲੈ ਵੀ ਲੈਂਦੇ, ਦਵਾਈ ਦੇ ਦਿੰਦੇ ਅਸੀਂ ਇਹਨੂੰ ਔਖੇ ਸੌਖੇ।
ਹਾਂਜੀ, ਦੇਸੀ।
ਅਤੇ ਘਰੇਲੂ ਨੁਸਖੇ ਜਿਹੜੇ ਅਸੀਂ ਕਰਦੇ ਆਪਾਂ, ਸਾਡੇ ਵਰਗੇ ਤਾਂ ਖਾ ਲੈਂਦੇ ਬੜੇ, ਅਤੇ ਬੱਚਾ ਤੁਹਾਨੂੰ ਪਤਾ ਕਿਸ ਤਰ੍ਹਾਂ ਕਿੱਥੇ ਖਾਂਦਾ ਜੀ ਇਹ ਚੀਜ਼ਾਂ।
ਹਾਂਜੀ, ਹਾਂ ਬਸ ਜੀ ਕਰਦਾ ਜੀ, ਕਿਆ ਕਰਾਂ ਹੁਣ, ਜੀ
ਕੱਟ ਦੇ।
ਹੂੰ ਹੂੰ ਅਤੇ ਚਲੋ ਜੀ, ਫਿਰ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਕਰਿਆ ਜਾਂਦਾ ਬੱਚਿਆਂ ਦਾ ਵੀ। ਹਾਂਜੀ।
ਬਾਏ ਬਾਏ ਜੀ।
ਹਾਂਜੀ, Bye bye.